ਇਹ ਮਾਮਲਾ ਹੈ amritsar ਦੇ ਇੱਕ hotal ਦਾ, ਜਿੱਥੇ ਰੁਕੇ ਹੋਏ ਦੋ ਵਿਅਕਤੀਆਂ ਦੇ ਵਿੱਚੋਂ ਇੱਕ ਦੀ ਲਾਸ਼ ਮਿਲੀ, ਜਦਕਿ ਦੂਜਾ ਵਿਅਕਤੀ ਗੰਭੀਰ ਰੂਪ ਦੇ ਨਾਲ ਜ਼ਖਮੀ ਸੀ, ਜਿਸ ਨੂੰ ਕਿ ਮੌਕੇ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। hotal ਮੈਨੇਜਰ ਦੇ ਦੱਸਣ ਦੇ ਮੁਤਾਬਿਕ ਪਟਿਆਲਾ ਤੋਂ ਆਏ ਦੋ ਨੌਜਵਾਨ ਉਹਨਾਂ ਦੇ hotal ਦੇ ਵਿੱਚ ਰੁਕੇ ਸਨ, ਜਿਨ੍ਹਾਂ ਨੇ ਅਗਲੇ ਦਿਨ 12 ਵਜੇ ਚੈੱਕ ਆਊਟ ਕਰਨਾ ਸੀ, ਪਰ ਇਹ ਨੌਜਵਾਨ 12 ਵਜੇ ਤੋਂ ਬਾਅਦ ਆਪਣੇ ਕਮਰੇ ਦੇ ਵਿੱਚੋਂ ਬਾਹਰ ਹੀ ਨਹੀਂ ਆਏ ਅਤੇ ਜਦੋਂ hotal ਦੇ ਸਟਾਫ ਨੇ ਉਹਨਾਂ ਦਾ ਦਰਵਾਜ਼ਾ ਖੜਕਾਇਆ ਤਾਂ ਉਹਨਾਂ ਨੇ ਦਰਵਾਜ਼ਾ ਵੀ ਨਹੀਂ ਖੋਲ੍ਹਿਆ, ਜਿਸ ਤੋਂ ਬਾਅਦ ਇਸ ਕਮਰੇ ਦਾ ਦਰਵਾਜ਼ਾ ਤੋੜਿਆ ਗਿਆ ਅਤੇ ਪਤਾ ਲੱਗਿਆ ਕਿ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਦੀ ਮੌਤ ਹੋ ਚੁੱਕੀ ਸੀ, ਜਦਕਿ ਦੂਜੇ ਦੀ ਹਾਲਤ ਕਾਫੀ ਗੰਭੀਰ ਸੀ।
ਸਰ, ਉਹ ਪਟਿਆਲਾ ਤੋਂ ਆਏ ਸੀਗੇ ਅਤੇ ਜਦੋਂ ਉਹਨਾਂ ਚੈੱਕ ਆਊਟ ਟਾਈਮ ਸੀਗਾ 12 ਵਜੇ, ਉਹ ਉਹਨਾਂ ਨਾਲ ਸਾਡੇ ਕੋਲੋਂ 2 ਘੰਟੇ ਉਹ ਓਵਰ ਟਾਈਮ ਮੰਗਿਆ ਸੀ, ਉੱਪਰ ਟਾਈਮ ਮੰਗਿਆ ਸੀਗਾ। 2 ਵਜੇ ਦੇ ਕਰੀਬ ਉਹਨਾਂ ਦਾ ਚੈੱਕ ਆਊਟ ਟਾਈਮ ਬਣਦਾ ਸੀਗਾ। ਜਦੋਂ ਦੋ ਦੇ 2:15 ਹੋਏ, ਆਪਾਂ ਉਹਨਾਂ ਦੇ ਰੂਮ 'ਚ ਬਾਹਰ ਗਏ ਆ, ਉਹਨਾਂ ਦਾ ਰੂਮ ਲਾਕ ਸੀਗੇ। ਆਪਾਂ ਉਹਨਾਂ ਨੂੰ ਫੋਨ ਕੀਤਾ ਵਾ, ਉਹਨਾਂ ਨੇ ਫੋਨ ਸਾਡਾ ਰਿਸੀਵ ਨਹੀਂ ਕੀਤਾ ਵਾ। ਉਹਦੇ ਬਾਅਦ ਆਪਾਂ ਦਰਵਾਜ਼ਾ ਤੋੜਿਆ ਵਾ। ਉਹਦੇ ਬਾਅਦ ਆਪਾਂ ਇੱਕ ਦੇਖਿਆ, ਇੱਕ ਬੰਦਾ ਉਹਨੂੰ ਹੋਸ਼ ਸੀਗੀ ਅਤੇ ਉਹ ਸਾਂਸ ਲੈਂਦਾ ਪਿਆ ਸੀ ਆਪਣੀ। ਉਹ ਜੋ ਉਹਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਉਹ ਨਹੀਂ ਉੱਠਿਆ ਵਾ। ਫਿਰ ਅਸੀਂ ਸਰ ਜਿਹੜਾ ਬੰਦਾ ਦੂਜੇ ਕਮਰੇ ਸੀਗਾ, ਅਸੀਂ ਉਸ ਕਮਰੇ 'ਚ ਗਏ ਹਾਂ, ਉਹਦਾ ਦਰਵਾਜ਼ਾ ਖੋਲ੍ਹ ਕੇ ਦੇਖਿਆ ਵਾ, ਉਹ ਵਾਸ਼ਰੂਮ 'ਚ ਲੰਬਾ ਪਿਆ ਸੀਗਾ। ਅਸੀਂ ਡਰ ਗਏ, ਆਪਾਂ ਪੁਲਿਸ ਨੂੰ ਕਨਫਰਮ ਕੀਤਾ ਵਾ, ਪੁਲਿਸ ਵਾਲੀ ਵਗੈਰਾ ਕਾਰਵਾਈ ਕੀਤੀ ਆ ਉਹਨਾਂ ਨਾਲ। ਇੱਕ ਦੀ ਸਾਂਸ ਚੱਲਦੀ ਪਈ, ਇੱਕ ਦਾ ਸਿਵਲ ਹਸਪੀਟਲ ਲੈ ਕੇ ਗਿਆ ਉਹਨਾਂ ਨੂੰ।
ਉਧਰ ਜਦੋਂ ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਹੈ।
ਇਤਲਾਹ ਮਿਲੀ ਸੀ ਵੀ ਉੱਥੇ ਕਿਸੇ ਬੰਦੇ ਨੇ ਸੁਸਾਈਡ ਕਰ ਲਿਆ। ਅਸੀਂ ਉੱਥੋਂ ਡੈੱਡ ਬੋਡੀ ਲੈ ਕੇ ਇੱਥੇ ਦਾਖਲ ਡੈੱਡ ਹਾਊਸ ਦਾਖਲ ਕਰਾਤੀ। ਅਗਲੀ ਜਿਹੜੀ ਪੋਸਟਮਾਰਟਮ ਰਿਪੋਰਟ ਆਊਗੀ, ਅਸਲੀ ਤੱਤਾਂ ਦਾ ਉੱਥੋਂ ਪਤਾ ਲੱਗੂਗਾ।
ਬਹਰਹਾਲ ਪੁਲਿਸ ਪੋਸਟਮਾਰਟਮ ਦੀ ਰਿਪੋਰਟ ਦਾ ਇੰਤਜ਼ਾਰ ਕਰ ਰਹੀ ਹੈ ਤਾਂ ਜੋ ਨੌਜਵਾਨ ਦੀ ਮੌਤ ਦੇ ਕਾਰਨਾਂ ਦਾ ਪਤਾ ਚੱਲ ਸਕੇ। amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।